ਕੈਨੇਡਾ ਦੇ ਵਿੱਚ ਰਹਿੰਦਾ ਪੰਜਾਬੀ ਪਰਿਵਾਰ ਗਿੱਲ ਫੈਮਿਲੀ ਅਤੇ ਇਸ ਘਰ ਦੇ ਵਿੱਚ ਜੰਮੀ ਹਰਸਿਮਰਤ ਕੌਰ ਗਿੱਲ ਇੱਕ ਹੁਸ਼ਿਆਰ ਅਤੇ ਹੋਣਹਾਰ ਕੁੜੀ ਅਤੇ ਇਹ ਪਰਿਵਾਰ ਜਦੋਂ ਕੈਨੇਡਾ ਤੋਂ ਅਮਰੀਕਾ ਦੇ ਵੱਲ ਮੂਵ ਹੋ ਗਿਆ ਤਾਂ ਉੱਥੇ ਜਾ ਕੇ ਵੀ ਕੁੜੀ ਦਾ ਇੱਕੋ ਇੱਕ ਮਕਸਦ ਸੀ ਕਿ ਉਹ ਡਾਕਟਰ ਬਣਨਾ ਚਾਹੁੰਦੀ ਸੀ। ਇਸ ਇੱਛਾ ਨੂੰ ਪੂਰੀ ਕਰਨ ਦੇ ਲਈ ਪਿਤਾ ਦੇ ਵੱਲੋਂ ਇਹ ਪੂਰੀ ਵਾਹ ਲਗਾਈ ਗਈ, ਪਰ ਜਦੋਂ ਇਹ ਕੁੜੀ ਹੁਸ਼ਿਆਰ ਸੀ, ਹੋਣਹਾਰ ਸੀ ਅਤੇ 12 ਸਾਲ ਦੀ ਹੁੰਦੀ ਹੈ ਤਾਂ ਪਿਓ ਇਸ ਦਾ ਰਿਸ਼ਤਾ ਪੰਜਾਬ ਰਹਿੰਦੇ ਬਰਾੜਾਂ ਦੇ ਮੁੰਡੇ ਅਮਨਦੀਪ ਸਿੰਘ ਬਰਾੜ ਦੇ ਨਾਲ ਕਰਨ ਦਾ ਫੈਸਲਾ ਕਰਦੇ ਨੇ, ਆਖਦੇ ਨੇ, ਜ਼ੁਬਾਨ ਦੇ ਦਿੱਤੀ ਜਾਂਦੀ ਹੈ ਕਿ ਉਸ ਮੁੰਡੇ ਦੇ ਨਾਲ ਵਿਆਹ ਕੀਤਾ ਜਾਣਾ ਹੈ। ਜਿਵੇਂ ਜਿਵੇਂ ਉਮਰ ਵੱਧਦੀ ਹੈ ਤਾਂ ਪੱਕ ਠੱਕ ਵੀ ਹੋ ਗਈ ਅਤੇ 18 ਸਾਲ ਦੀ ਹੋਣ ਤੋਂ ਬਾਅਦ ਹਰਸਿਮਰਤ ਦਾ ਵਿਆਹ ਅਮਨਦੀਪ ਸਿੰਘ ਬਰਾੜ ਦੇ ਨਾਲ ਕਰ ਦਿੱਤਾ ਗਿਆ। ਇਹ ਵਿਆਹ ਤਾਂ ਹੋ ਗਿਆ, ਪਰ ਇਸ ਵਿਆਹ ਤੋਂ ਬਾਅਦ ਇਸ ਘਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਈਆਂ, ਦੋਹਾਂ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਉਥਲ ਕਿ ਅੰਤ ਸਮੇਂ ਤੱਕ ਵੀ ਕਿਸੇ ਨੂੰ ਸਮਝ ਨਹੀਂ ਆਇਆ ਕਿ ਇਹਨਾਂ ਦੇ ਨਾਲ ਵਾਪਰ ਕੀ ਗਿਆ ਤੇ ਇਸ ਦੇ ਲਈ ਜ਼ਿੰਮੇਦਾਰ ਕੌਣ ਹੈ। ਹਰਸਿਮਰਤ ਅਤੇ ਅਮਨਦੀਪ ਪਤੀ ਪਤਨੀ ਦੇ ਵਜੋਂ ਇੱਕ ਅਪਾਰਟਮੈਂਟ ਦੇ ਵਿੱਚ ਰਹਿ ਰਹੇ ਸੀ ਅਤੇ ਇਹ ਅਪਾਰਟਮੈਂਟ ਹੋਸਟਲ ਦਾ ਇੱਕ ਕਮਰਾ ਸੀ ਸ਼ਾਇਦ, ਅਤੇ ਇਹ ਕਮਰਾ ਵੀ ਸਿਮਰਤ ਨੂੰ ਆਪਣੀ ਪੜ੍ਹਾਈ ਦੇ ਬਲਬੂਤੇ ਤੇ ਆਪਣੇ ਕੰਮ ਕਰਨ ਦੇ ਲਈ ਮਿਲਿਆ ਹੋਇਆ ਸੀ। ਇੱਕ ਵਧੀਆ ਕੁੜੀ ਸੀ ਜਿਸ ਨੂੰ ਕਿਸੇ ਚੀਜ਼ ਦੀ ਕਦੇ ਕੋਈ ਕਮੀ ਨਹੀਂ ਆਈ, ਪੂਰੀ ਕੌਨਫੀਡੈਂਟ ਸੀ ਉਹ, ਚੰਗੇ ਦੋਸਤ ਸੀ, ਪਰਿਵਾਰਕ ਮੈਂਬਰ ਉਸ ਨੂੰ ਪਿਆਰ ਕਰਨ ਵਾਲੇ ਸੀ। ਪਿਤਾ ਦੇ ਨਾਲ ਉਸ ਦਾ ਇੱਕ ਗਹਿਰਾ ਰਿਸ਼ਤਾ ਸੀ ਜਿਨ੍ਹਾਂ ਦਾ ਨਾਮ ਦਲਜੀਤ ਸਿੰਘ ਹੈ। 20 ਸਾਲ ਦੀ ਇਸ ਕੁੜੀ ਦੀ ਅਚਾਨਕ ਜਾਨ ਚਲੀ ਜਾਂਦੀ ਹੈ, ਜਾਂ ਕਹਿ ਲਓ ਕਿ ਜਾਨ ਲਈ ਜਾਂਦੀ ਹੈ ਉਸ ਦੇ ਉਸੇ ਕਮਰੇ ਦੇ ਵਿੱਚ ਜਿੱਥੇ ਕਿ ਆਪਣੇ ਪਤੀ ਦੇ ਨਾਲ ਉਹ ਰਹਿ ਰਹੀ ਸੀ। ਦਲਜੀਤ ਸਿੰਘ ਨੂੰ 2 ਫਰਵਰੀ 2008 ਦਾ ਇਹ ਸਾਰਾ ਮਾਮਲਾ ਕਿ ਇੱਕ ਦਿਨ ਅਚਾਨਕ ਫੋਨ ਆਉਂਦਾ ਹੈ ਅਤੇ ਜਦੋਂ ਉਹ ਜਾ ਕੇ ਉਸ ਅਪਾਰਟਮੈਂਟ ਦਾ ਤਾਲਾ ਖੋਲ੍ਹਦੇ ਨੇ, ਉਹਨਾਂ ਦੇ ਕੋਲ ਵੀ ਚਾਬੀ ਹੁੰਦੀ ਹੈ, ਤਾਂ ਅੰਦਰ ਜਾ ਕੇ ਦੇਖਦੇ ਨੇ ਕਿ ਧੀ ਬੈੱਡ ਦੇ ਉੱਪਰ ਮੁੱਧੀ ਹੋ ਕੇ ਪਈ ਸੀ ਅਤੇ ਸਾਫ਼ ਪਤਾ ਲੱਗਦਾ ਸੀ ਕਿ ਇੱਥੇ ਜੱਦੋ-ਜਹਿਦ ਕੀਤੀ ਗਈ ਹੈ, ਸਮਾਨ ਖਿੰਡਿਆ ਹੋਇਆ ਸੀ। ਘਰ ਦੇ ਵਿੱਚ ਜਿਹੜਾ ਕੁੱਤਾ ਰੱਖਿਆ ਹੋਇਆ ਸੀ ਉਸ ਨੂੰ ਬਾਥਰੂਮ ਦੇ ਵਿੱਚ ਜ਼ੰਜੀਰਾਂ ਦੇ ਨਾਲ ਬੰਨਿਆ ਹੋਇਆ ਸੀ ਅਤੇ ਉਹ ਬਾਰ-ਬਾਰ ਭੌਂਕ ਰਿਹਾ ਸੀ। ਘਰ ਦੇ ਹਾਲਾਤ ਸਾਰੇ ਇਹ ਸੀ ਜੋ ਕਿ ਕੁੜੀ ਦੇ ਪਿਓ ਦੇ ਵੱਲੋਂ ਦੇਖੇ ਗਏ, ਪਰ ਘਰ ਦੇ ਵਿੱਚ ਉਹਨਾਂ ਦਾ ਜਵਾਈ ਅਮਨਦੀਪ ਮੌਜੂਦ ਨਹੀਂ ਸੀ। ਇਹ ਉਹੀ ਮੁੰਡਾ ਸੀ ਜਿਸ ਦੇ ਨਾਲ ਪਿਓ ਦੇ ਵੱਲੋਂ ਬੜੇ ਹੀ ਚਾਵਾਂ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ ਗਿਆ ਸੀ, ਰਿਸ਼ਤਾ ਲਿਆ ਗਿਆ ਸੀ, ਇਸੇ ਉਮੀਦ ਦੇ ਨਾਲ ਕਿ ਉਹ ਇੱਕ ਚੰਗਾ ਮੁੰਡਾ ਹੈ, ਚੰਗਾ ਪਰਿਵਾਰ ਹੈ। ਉਹ ਵੀ ਇੱਥੇ ਆ ਕੇ ਮੁੰਡਾ ਪੜ੍ਹਾਈ ਕਰਨ ਲੱਗ ਗਿਆ ਸੀ, ਪਰ ਇਹ ਨਹੀਂ ਪਤਾ ਸੀ ਕਿ ਉਹ ਕਿਹੋ ਜਿਹੀ ਸੋਚ ਦਾ ਮਾਲਕ ਹੈ। ਉਹ ਹੌਲੀ-ਹੌਲੀ ਹੀਣਤਾ ਦੀ ਭਾਵਨਾ ਦੇ ਵਿੱਚ ਆਪਣੇ ਆਪ ਨੂੰ ਆਪਣੀ ਪਤਨੀ ਤੋਂ ਛੋਟਾ ਮਹਿਸੂਸ ਕਰਨ ਲੱਗ ਪਿਆ। ਉਸ ਨੂੰ ਇਹ ਲੱਗਣ ਲੱਗਿਆ ਕਿ ਇਹ ਹੁਸ਼ਿਆਰ ਵੀ ਹੈ, ਮੇਰੇ ਤੋਂ ਵੱਧ ਕਮਾਉਂਦੀ ਵੀ ਹੈ, ਕਿਉਂਕਿ ਡਾਕਟਰੀ ਪੇਸ਼ੇ ਦੇ ਵਿੱਚ ਸੀ ਉਹ। ਤੇ ਦੂਸਰੇ ਪਾਸੇ ਮੁੰਡਾ ਪੜ੍ਹਾਈ ਵੀ ਮਾਮੂਲੀ ਹੀ ਕਰ ਰਿਹਾ ਸੀ ਅਤੇ ਜੌਬ ਵੀ ਛੋਟੀਆਂ-ਮੋਟੀਆਂ ਹੀ ਕਰਦਾ ਸੀ। ਇਹਨਾਂ ਗੱਲਾਂ ਨੂੰ ਲੈ ਕੇ ਉਹ ਅਕਸਰ ਹੀ ਆਪਣੀ ਪਤਨੀ ਨੂੰ ਤੰਗ ਕਰਦਾ ਸੀ, ਬਾਰ-ਬਾਰ ਫੋਨ ਕਰਦਾ ਸੀ, ਪੁੱਛਦਾ ਸੀ ਉਹ ਕਿੱਥੇ ਹੈ।
ਦੋਸਤਾਂ, ਰਿਸ਼ਤੇਦਾਰਾਂ ਦੇ ਨਾਲ ਬੈਠਣ ਉੱਠਣ ਤੇ ਵੀ ਉਹ ਹੁਣ ਇਸ ਨੌਬਤ ਤੇ ਉਤਰ ਆਇਆ ਸੀ ਕਿ ਪਾਬੰਦੀ ਲਗਾਉਣਾ ਸ਼ੁਰੂ ਕਰ ਦਿੰਦਾ ਹੈ। ਇੱਕ ਦਿਨ ਤਾਂ ਉਹ ਆਪਣੀ ਪਤਨੀ ਨੂੰ ਇਹ ਵੀ ਆਖ ਦਿੰਦਾ ਹੈ ਕਿ ਜਾਂ ਤਾਂ ਤੂੰ ਆਪਣੇ ਮਾਪੇ ਅਤੇ ਦੋਸਤਾਂ ਨੂੰ ਚੁਣ ਲੈ ਜਾਂ ਫਿਰ ਮੈਨੂੰ। ਇਸ ਗੱਲ ਨੇ ਸਿਮਰਤ ਨੂੰ ਕਾਫੀ ਤੰਗ ਕੀਤਾ, ਕਿਉਂਕਿ ਉਹ ਅਕਸਰ ਡਾਇਰੀ ਲਿਖਦੀ ਸੀ ਅਤੇ ਡਾਇਰੀ ਦੇ ਵਿੱਚ ਉਸਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਆਖਿਰਕਾਰ ਕੋਈ ਇਨਸਾਨ ਕਿਸੇ ਨੂੰ ਇਹੋ ਜਿਹੀ ਗੱਲ ਕਿਵੇਂ ਕਹਿ ਸਕਦਾ ਹੈ ਕਿ ਉਹ ਆਪਣੇ ਮਾਪਿਆਂ ਨੂੰ ਛੱਡ ਦੇਵੇ। ਤਾਂ ਖੈਰ ਇਹ ਸਭ ਕੁਝ ਹੁੰਦਾ ਚਲਾ ਆ ਰਿਹਾ ਸੀ, ਪਰ ਹੁਣ ਸਿਮਰਤ ਆਪਣੇ ਪਤੀ ਦੇ ਨਾਲ ਗੱਲਬਾਤ ਕਰਨਾ ਚਾਹੁੰਦੀ ਸੀ, ਜਿਸ ਦੇ ਬਾਰੇ ਉਸਨੇ ਆਪਣੇ ਕੁਝ ਦੋਸਤਾਂ ਨੂੰ ਵੀ ਦੱਸਿਆ ਸੀ ਕਿ ਮੈਂ ਜਾ ਕੇ ਆਪਣੇ ਉਸ ਅਮਨਦੀਪ ਪਤੀ ਦੇ ਨਾਲ ਗੱਲਬਾਤ ਕਰੂੰਗੀ। ਅਤੇ ਜਦੋਂ ਗੱਲਬਾਤ ਮੁੱਕੀ ਤਾਂ ਸਿਮਰਤ ਨੂੰ ਇੰਜ ਲੱਗਿਆ ਕਿ ਕੁਝ ਭਾਰ ਹਲਕਾ ਹੋਇਆ, ਉਸਦੇ ਸੀਨੇ ਦੇ ਉੱਪਰੋਂ ਬੋਝ ਉਤਰ ਗਿਆ। ਪਰ ਇਹ ਨਹੀਂ ਪਤਾ ਸੀ ਕਿ ਅਮਨਦੀਪ ਮਹਿਜ਼ ਗੱਲਾਂ ਸੁਣ ਰਿਹਾ ਹੈ, ਉਸ ਦੀਆਂ ਗੱਲਾਂ ਮੰਨੀਆਂ ਨਹੀਂ ਜਾ ਰਹੀਆਂ। ਕੁਝ ਘੰਟੇ ਬਾਅਦ ਹੀ ਅਮਨਦੀਪ ਫਿਰ ਤੋਂ ਤੈਸ਼ ਦੇ ਵਿੱਚ ਆਉਂਦਾ ਹੈ ਅਤੇ ਆਪਣੀ ਪਤਨੀ ਦੀ ਜਾਨ ਲੈ ਲੈਂਦਾ ਹੈ। ਜਾਨ ਲੈਣ ਤੋਂ ਪਹਿਲਾਂ ਦੀ ਹੋਈ ਲੜਾਈ ਆਸੇ-ਪਾਸੇ ਦੇ ਕਮਰਿਆਂ ਦੇ ਵਿੱਚ ਉਹਨਾਂ ਦੀ ਆਵਾਜ਼ ਗਈ ਸੀ। ਉਹਨਾਂ ਦੇ ਵੱਲੋਂ ਸੁਣਿਆ ਗਿਆ ਕਿ ਦੋ ਜਣੇ ਝਗੜ ਰਹੇ ਨੇ। ਕਾਰਨ ਕੀ ਸੀ ਇਹ ਤਾਂ ਨਹੀਂ ਸਮਝ ਆ ਰਿਹਾ ਸੀ, ਪਰ ਜਦੋਂ ਇਹ ਲੜਾਈ ਸ਼ਾਂਤ ਹੋਈ ਤਾਂ ਉੱਥੇ ਚੁੱਪ ਪਸਰ ਗਈ, ਜਿਸ ਤੋਂ ਬਾਅਦ ਉਸ ਬਿਲਡਿੰਗ ਦੇ ਵਿੱਚੋਂ ਹੀ ਪੁਲਿਸ ਨੂੰ ਫੋਨ ਕਰਕੇ ਸੂਚਿਤ ਕੀਤਾ ਗਿਆ ਅਤੇ ਨਾਲ ਹੀ ਪਤਾ ਲੱਗਦਾ ਹੈ ਕਿ ਅੰਦਰ ਇੱਕ ਹੋਣਹਾਰ ਹੁਸ਼ਿਆਰ ਧੀ ਦੀ ਜਾਨ ਲੈ ਲਈ ਗਈ। ਇਸ ਮਗਰੋਂ ਪਿਤਾ ਹੀ ਆਖਦੇ ਨੇ ਕਿ ਆਪਣੀ ਧੀਆਂ ਨੂੰ ਸਮਝੋ, ਆਪਣੀ ਧੀਆਂ ਦੇ ਨਾਲ ਹੋ ਰਹੇ ਮਾੜੇ ਕੰਮਾਂ ਨੂੰ ਦੇਖੋ, ਕਿਉਂਕਿ ਇਸ ਮਾਮਲੇ ਦੇ ਵਿੱਚ ਕੁੜੀ ਦੇ ਵੱਲੋਂ ਆਪਣੇ ਮਾਪਿਓ ਨੂੰ, ਭਰਾਵਾਂ ਨੂੰ ਇੱਕ ਵੀ ਗੱਲ ਦੱਸੀ ਨਹੀਂ ਗਈ ਸੀ। ਸਭ ਕੁਝ ਵਾਪਰਨ ਤੋਂ ਬਾਅਦ ਮਾਪਿਓ ਨੇ ਹੀ ਕਿਹਾ ਕਿ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਉਹ ਕਿਹੋ ਜਿਹੀ ਜ਼ਿੰਦਗੀ ਜੀ ਰਹੀ ਸੀ। ਜਦੋਂ ਇਸ ਕੁੜੀ ਦੇ ਕੁਝ ਦੋਸਤਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਇਹ ਆਖਦੇ ਨੇ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਇਹ ਕੁੜੀ ਵਿਆਹੀ ਹੋਈ ਹੈ। ਇੱਕ ਦਿਨ ਉਸਦੇ ਫੋਨ ਦੇ ਵਿੱਚੋਂ ਅਚਾਨਕ ਜਦੋਂ ਪੰਜਾਬੀ ਵਿਆਹ ਹੁੰਦਿਆਂ ਦੀਆਂ ਕੁਝ ਤਸਵੀਰਾਂ ਸਾਹਮਣੇ ਆ ਗਈਆਂ ਤਾਂ ਕੁੜੀ ਦਾ ਕਹਿਣਾ ਸੀ ਕਿ ਇਹ ਮੇਰੇ ਕਿਸੇ ਕਜ਼ਨ ਦੇ ਵਿਆਹ ਦੀਆਂ ਤਸਵੀਰਾਂ ਨੇ, ਮੇਰੇ ਵਿਆਹ ਦੀਆਂ ਨਹੀਂ। ਯਾਨੀ ਕਿ ਉਹ ਆਪਣੇ ਦੋਸਤਾਂ ਤੋਂ ਇਸ ਗੱਲ ਨੂੰ ਲੁਕੋ ਰਹੀ ਸੀ ਕਿ ਉਹ ਵਿਆਹੀ ਹੋਈ ਹੈ। ਆਪਣੇ ਘਰ ਦੇ ਵਿੱਚ ਹੋ ਰਹੇ ਹਾਲਾਤਾਂ ਨੂੰ ਉਹ ਮਾਪਿਓ ਦੇ ਨਾਲ ਸਾਂਝਾ ਨਹੀਂ ਕਰ ਰਹੀ ਸੀ। ਜੋ ਉਸ ਦੀ ਅਸਲ ਜ਼ਿੰਦਗੀ ਸੀ ਉਹ ਦੋਸਤਾਂ ਦੇ ਨਾਲ ਸਾਂਝੀ ਨਹੀਂ ਕਰ ਰਹੀ ਸੀ। ਕੁਝ ਇੱਕ ਦੋ ਦੋਸਤਾਂ ਨੂੰ ਹੀ ਸਾਰੀ ਸੱਚਾਈ ਪਤਾ ਸੀ ਅਤੇ ਅੰਤ ਨੂੰ ਉਹ ਅੰਦਰ ਹੀ ਘੁੱਟ-ਘੁੱਟ ਕੇ ਜੀ ਰਹੀ ਸੀ। ਪਰ ਜਦੋਂ ਉਸਨੇ ਸਾਰਾ ਬੋਝ ਉਤਾਰਨਾ ਚਾਹਿਆ, ਕਿਉਂਕਿ ਉਸਨੂੰ ਪਤਾ ਸੀ ਕਿ ਇਹਨਾਂ ਗੱਲਾਂ ਦਾ ਹੱਲ ਉਸਦੇ ਪਤੀ ਦੇ ਕੋਲ ਹੀ ਹੈ, ਕਿਉਂਕਿ ਮੁਸ਼ਕਿਲਾਂ ਹੀ ਉੱਥੋਂ ਖੜੀਆਂ ਹੋ ਰਹੀਆਂ ਨੇ, ਤਾਂ ਉਸਨੇ ਗੱਲਬਾਤ ਦਾ ਰਾਹ ਅਖਤਿਆਰ ਕੀਤਾ। ਪਰ ਇਹ ਨਹੀਂ ਪਤਾ ਸੀ ਕਿ ਉਹ ਇੰਨੀ ਛੋਟੀ ਸੋਚ ਦਾ ਮਾਲਕ ਹੈ ਕਿ ਉਸਦੇ ਦਿਲ ਦਿਮਾਗ ਤੱਕ ਪਤਨੀ ਦੀਆਂ ਗੱਲਾਂ ਪਹੁੰਚਣੀਆਂ ਹੀ ਨਹੀਂ। ਕੈਨੇਡਾ ਦੇ ਵਿੱਚ ਰਹਿੰਦਾ ਪੰਜਾਬੀ ਪਰਿਵਾਰ ਗਿੱਲ ਫੈਮਿਲੀ ਅਤੇ ਇਸ ਘਰ ਦੇ ਵਿੱਚ ਜੰਮੀ ਹਰਸਿਮਰਤ ਕੌਰ ਗਿੱਲ ਇੱਕ ਹੁਸ਼ਿਆਰ ਅਤੇ ਹੋਣਹਾਰ ਕੁੜੀ। ਅਤੇ ਇਹ ਪਰਿਵਾਰ ਜਦੋਂ ਕੈਨੇਡਾ ਤੋਂ ਅਮਰੀਕਾ ਦੇ ਵੱਲ ਮੂਵ ਹੋ ਗਿਆ ਤਾਂ ਉੱਥੇ ਜਾ ਕੇ ਵੀ ਕੁੜੀ ਦਾ ਇੱਕੋ ਇੱਕ ਮਕਸਦ ਸੀ ਕਿ ਉਹ ਡਾਕਟਰ ਬਣਨਾ ਚਾਹੁੰਦੀ ਸੀ।
ਇਸ ਇੱਛਾ ਨੂੰ ਪੂਰੀ ਕਰਨ ਦੇ ਲਈ ਪਿਤਾ ਦੇ ਵੱਲੋਂ ਇਹ ਪੂਰੀ ਵਾਹ ਲਗਾਈ ਗਈ, ਪਰ ਜਦੋਂ ਇਹ ਕੁੜੀ ਹੁਸ਼ਿਆਰ ਸੀ, ਹੋਣਹਾਰ ਸੀ ਅਤੇ 12 ਸਾਲ ਦੀ ਹੁੰਦੀ ਹੈ ਤਾਂ ਪਿਓ ਇਸ ਦਾ ਰਿਸ਼ਤਾ ਪੰਜਾਬ ਰਹਿੰਦੇ ਬਰਾੜਾਂ ਦੇ ਮੁੰਡੇ ਅਮਨਦੀਪ ਸਿੰਘ ਬਰਾੜ ਦੇ ਨਾਲ ਕਰਨ ਦਾ ਫੈਸਲਾ ਕਰਦੇ ਨੇ, ਆਖਦੇ ਨੇ, ਜ਼ੁਬਾਨ ਦੇ ਦਿੱਤੀ ਜਾਂਦੀ ਹੈ ਕਿ ਉਸ ਮੁੰਡੇ ਦੇ ਨਾਲ ਵਿਆਹ ਕੀਤਾ ਜਾਣਾ ਹੈ। ਜਿਵੇਂ ਜਿਵੇਂ ਉਮਰ ਵੱਧਦੀ ਹੈ ਤਾਂ ਪੱਕ ਠੱਕ ਵੀ ਹੋ ਗਈ ਅਤੇ 18 ਸਾਲ ਦੀ ਹੋਣ ਤੋਂ ਬਾਅਦ ਹਰਸਿਮਰਤ ਦਾ ਵਿਆਹ ਅਮਨਦੀਪ ਸਿੰਘ ਬਰਾੜ ਦੇ ਨਾਲ ਕਰ ਦਿੱਤਾ ਗਿਆ। ਇਹ ਵਿਆਹ ਤਾਂ ਹੋ ਗਿਆ, ਪਰ ਇਸ ਵਿਆਹ ਤੋਂ ਬਾਅਦ ਇਸ ਘਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਈਆਂ, ਦੋਹਾਂ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਉਥਲ ਕਿ ਅੰਤ ਸਮੇਂ ਤੱਕ ਵੀ ਕਿਸੇ ਨੂੰ ਸਮਝ ਨਹੀਂ ਆਇਆ ਕਿ ਇਹਨਾਂ ਦੇ ਨਾਲ ਵਾਪਰ ਕੀ ਗਿਆ ਤੇ ਇਸ ਦੇ ਲਈ ਜ਼ਿੰਮੇਦਾਰ ਕੌਣ ਹੈ। ਹਰਸਿਮਰਤ ਅਤੇ ਅਮਨਦੀਪ ਪਤੀ ਪਤਨੀ ਦੇ ਵਜੋਂ ਇੱਕ ਅਪਾਰਟਮੈਂਟ ਦੇ ਵਿੱਚ ਰਹਿ ਰਹੇ ਸੀ ਅਤੇ ਇਹ ਅਪਾਰਟਮੈਂਟ ਹੋਸਟਲ ਦਾ ਇੱਕ ਕਮਰਾ ਸੀ ਸ਼ਾਇਦ, ਅਤੇ ਇਹ ਕਮਰਾ ਵੀ ਸਿਮਰਤ ਨੂੰ ਆਪਣੀ ਪੜ੍ਹਾਈ ਦੇ ਬਲਬੂਤੇ ਤੇ ਆਪਣੇ ਕੰਮ ਕਰਨ ਦੇ ਲਈ ਮਿਲਿਆ ਹੋਇਆ ਸੀ। ਇੱਕ ਵਧੀਆ ਕੁੜੀ ਸੀ ਜਿਸ ਨੂੰ ਕਿਸੇ ਚੀਜ਼ ਦੀ ਕਦੇ ਕੋਈ ਕਮੀ ਨਹੀਂ ਆਈ, ਪੂਰੀ ਕੌਨਫੀਡੈਂਟ ਸੀ ਉਹ, ਚੰਗੇ ਦੋਸਤ ਸੀ, ਪਰਿਵਾਰਕ ਮੈਂਬਰ ਉਸ ਨੂੰ ਪਿਆਰ ਕਰਨ ਵਾਲੇ ਸੀ। ਪਿਤਾ ਦੇ ਨਾਲ ਉਸ ਦਾ ਇੱਕ ਗਹਿਰਾ ਰਿਸ਼ਤਾ ਸੀ ਜਿਨ੍ਹਾਂ ਦਾ ਨਾਮ ਦਲਜੀਤ ਸਿੰਘ ਹੈ। 20 ਸਾਲ ਦੀ ਇਸ ਕੁੜੀ ਦੀ ਅਚਾਨਕ ਜਾਨ ਚਲੀ ਜਾਂਦੀ ਹੈ, ਜਾਂ ਕਹਿ ਲਓ ਕਿ ਜਾਨ ਲਈ ਜਾਂਦੀ ਹੈ ਉਸ ਦੇ ਉਸੇ ਕਮਰੇ ਦੇ ਵਿੱਚ ਜਿੱਥੇ ਕਿ ਆਪਣੇ ਪਤੀ ਦੇ ਨਾਲ ਉਹ ਰਹਿ ਰਹੀ ਸੀ। ਦਲਜੀਤ ਸਿੰਘ ਨੂੰ 2 ਫਰਵਰੀ 2008 ਦਾ ਇਹ ਸਾਰਾ ਮਾਮਲਾ ਕਿ ਇੱਕ ਦਿਨ ਅਚਾਨਕ ਫੋਨ ਆਉਂਦਾ ਹੈ ਅਤੇ ਜਦੋਂ ਉਹ ਜਾ ਕੇ ਉਸ ਅਪਾਰਟਮੈਂਟ ਦਾ ਤਾਲਾ ਖੋਲ੍ਹਦੇ ਨੇ, ਉਹਨਾਂ ਦੇ ਕੋਲ ਵੀ ਚਾਬੀ ਹੁੰਦੀ ਹੈ, ਤਾਂ ਅੰਦਰ ਜਾ ਕੇ ਦੇਖਦੇ ਨੇ ਕਿ ਧੀ ਬੈੱਡ ਦੇ ਉੱਪਰ ਮੁੱਧੀ ਹੋ ਕੇ ਪਈ ਸੀ ਅਤੇ ਸਾਫ਼ ਪਤਾ ਲੱਗਦਾ ਸੀ ਕਿ ਇੱਥੇ ਜੱਦੋ-ਜਹਿਦ ਕੀਤੀ ਗਈ ਹੈ, ਸਮਾਨ ਖਿੰਡਿਆ ਹੋਇਆ ਸੀ। ਘਰ ਦੇ ਵਿੱਚ ਜਿਹੜਾ ਕੁੱਤਾ ਰੱਖਿਆ ਹੋਇਆ ਸੀ ਉਸ ਨੂੰ ਬਾਥਰੂਮ ਦੇ ਵਿੱਚ ਜ਼ੰਜੀਰਾਂ ਦੇ ਨਾਲ ਬੰਨਿਆ ਹੋਇਆ ਸੀ ਅਤੇ ਉਹ ਬਾਰ-ਬਾਰ ਭੌਂਕ ਰਿਹਾ ਸੀ। ਘਰ ਦੇ ਹਾਲਾਤ ਸਾਰੇ ਇਹ ਸੀ ਜੋ ਕਿ ਕੁੜੀ ਦੇ ਪਿਓ ਦੇ ਵੱਲੋਂ ਦੇਖੇ ਗਏ, ਪਰ ਘਰ ਦੇ ਵਿੱਚ ਉਹਨਾਂ ਦਾ ਜਵਾਈ ਅਮਨਦੀਪ ਮੌਜੂਦ ਨਹੀਂ ਸੀ। ਇਹ ਉਹੀ ਮੁੰਡਾ ਸੀ ਜਿਸ ਦੇ ਨਾਲ ਪਿਓ ਦੇ ਵੱਲੋਂ ਬੜੇ ਹੀ ਚਾਵਾਂ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ ਗਿਆ ਸੀ, ਰਿਸ਼ਤਾ ਲਿਆ ਗਿਆ ਸੀ, ਇਸੇ ਉਮੀਦ ਦੇ ਨਾਲ ਕਿ ਉਹ ਇੱਕ ਚੰਗਾ ਮੁੰਡਾ ਹੈ, ਚੰਗਾ ਪਰਿਵਾਰ ਹੈ। ਉਹ ਵੀ ਇੱਥੇ ਆ ਕੇ ਮੁੰਡਾ ਪੜ੍ਹਾਈ ਕਰਨ ਲੱਗ ਗਿਆ ਸੀ, ਪਰ ਇਹ ਨਹੀਂ ਪਤਾ ਸੀ ਕਿ ਉਹ ਕਿਹੋ ਜਿਹੀ ਸੋਚ ਦਾ ਮਾਲਕ ਹੈ। ਉਹ ਹੌਲੀ-ਹੌਲੀ ਹੀਣਤਾ ਦੀ ਭਾਵਨਾ ਦੇ ਵਿੱਚ ਆਪਣੇ ਆਪ ਨੂੰ ਆਪਣੀ ਪਤਨੀ ਤੋਂ ਛੋਟਾ ਮਹਿਸੂਸ ਕਰਨ ਲੱਗ ਪਿਆ। ਉਸ ਨੂੰ ਇਹ ਲੱਗਣ ਲੱਗਿਆ ਕਿ ਇਹ ਹੁਸ਼ਿਆਰ ਵੀ ਹੈ, ਮੇਰੇ ਤੋਂ ਵੱਧ ਕਮਾਉਂਦੀ ਵੀ ਹੈ, ਕਿਉਂਕਿ ਡਾਕਟਰੀ ਪੇਸ਼ੇ ਦੇ ਵਿੱਚ ਸੀ ਉਹ, ਤੇ ਦੂਸਰੇ ਪਾਸੇ ਮੁੰਡਾ ਪੜ੍ਹਾਈ ਵੀ ਮਾਮੂਲੀ ਹੀ ਕਰ ਰਿਹਾ ਸੀ ਅਤੇ ਜੌਬ ਵੀ ਛੋਟੀਆਂ-ਮੋਟੀਆਂ ਹੀ ਕਰਦਾ ਸੀ। ਇਹਨਾਂ ਗੱਲਾਂ ਨੂੰ ਲੈ ਕੇ ਉਹ ਅਕਸਰ ਹੀ ਆਪਣੀ ਪਤਨੀ ਨੂੰ ਤੰਗ ਕਰਦਾ ਸੀ, ਬਾਰ-ਬਾਰ ਫੋਨ ਕਰਦਾ ਸੀ, ਪੁੱਛਦਾ ਸੀ ਉਹ ਕਿੱਥੇ ਹੈ। ਦੋਸਤਾਂ ਰਿਸ਼ਤੇਦਾਰਾਂ ਦੇ ਨਾਲ ਬੈਠਣ ਉੱਠਣ ਤੇ ਵੀ ਉਹ ਹੁਣ ਇਸ ਨੌਬਤ ਤੇ ਉਤਰ ਆਇਆ ਸੀ ਕਿ ਪਾਬੰਦੀ ਲਗਾਉਣਾ ਸ਼ੁਰੂ ਕਰ ਦਿੰਦਾ ਹੈ। ਇੱਕ ਦਿਨ ਤਾਂ ਉਹ ਆਪਣੀ ਪਤਨੀ ਨੂੰ ਇਹ ਵੀ ਆਖ ਦਿੰਦਾ ਹੈ ਕਿ ਜਾਂ ਤਾਂ ਤੂੰ ਆਪਣੇ ਮਾਂ-ਬਾਪ ਅਤੇ ਦੋਸਤਾਂ ਨੂੰ ਚੁਣ ਲੈ ਜਾਂ ਫਿਰ ਮੈਨੂੰ। ਇਸ ਗੱਲ ਨੇ ਸਿਮਰਤ ਨੂੰ ਕਾਫੀ ਤੰਗ ਕੀਤਾ, ਇਹ ਕਿਉਂਕਿ ਉਹ ਅਕਸਰ ਡਾਇਰੀ ਲਿਖਦੀ ਸੀ ਅਤੇ ਡਾਇਰੀ ਦੇ ਵਿੱਚ ਉਸਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਆਖਿਰਕਾਰ ਕੋਈ ਇਨਸਾਨ ਕਿਸੇ ਨੂੰ ਇਹੋ ਜਿਹੀ ਗੱਲ ਕਿਵੇਂ ਕਹਿ ਸਕਦਾ ਹੈ ਕਿ ਉਹ ਆਪਣੇ ਮਾਪਿਓ ਨੂੰ ਛੱਡ ਦੇਵੇ। ਤਾਂ ਖੈਰ, ਇਹ ਸਭ ਕੁਝ ਹੁੰਦਾ ਚਲਾ ਆ ਰਿਹਾ ਸੀ, ਪਰ ਹੁਣ ਸਿਮਰਤ ਆਪਣੇ ਪਤੀ ਦੇ ਨਾਲ ਗੱਲਬਾਤ ਕਰਨਾ ਚਾਹੁੰਦੀ ਸੀ, ਜਿਸ ਦੇ ਬਾਰੇ ਉਸਨੇ ਆਪਣੇ ਕੁਝ ਦੋਸਤਾਂ ਨੂੰ ਵੀ ਦੱਸਿਆ ਸੀ ਕਿ ਮੈਂ ਜਾ ਕੇ ਆਪਣੇ ਉਸ ਅਮਨਦੀਪ ਪਤੀ ਦੇ ਨਾਲ ਗੱਲਬਾਤ ਕਰੂੰਗੀ। ਅਤੇ ਜਦੋਂ ਗੱਲਬਾਤ ਮੁੱਕੀ ਤਾਂ ਸਿਮਰਤ ਨੂੰ ਇੰਜ ਲੱਗਿਆ ਕਿ ਕੁਝ ਭਾਰ ਹਲਕਾ ਹੋਇਆ, ਉਸਦੇ ਸੀਨੇ ਦੇ ਉੱਪਰੋਂ ਬੋਝ ਉਤਰ ਗਿਆ। ਪਰ ਇਹ ਨਹੀਂ ਪਤਾ ਸੀ ਕਿ ਅਮਨਦੀਪ ਮਹਿਜ਼ ਗੱਲਾਂ ਸੁਣ ਰਿਹਾ ਹੈ, ਉਸ ਦੀਆਂ ਗੱਲਾਂ ਮੰਨੀਆਂ ਨਹੀਂ ਜਾ ਰਹੀਆਂ। ਕੁਝ ਘੰਟੇ ਬਾਅਦ ਹੀ ਅਮਨਦੀਪ ਫਿਰ ਤੋਂ ਤੈਸ਼ ਦੇ ਵਿੱਚ ਆਉਂਦਾ ਹੈ ਅਤੇ ਆਪਣੀ ਪਤਨੀ ਦੀ ਜਾਨ ਲੈ ਲੈਂਦਾ ਹੈ। ਜਾਨ ਲੈਣ ਤੋਂ ਪਹਿਲਾਂ ਦੀ ਹੋਈ ਲੜਾਈ ਆਸੇ-ਪਾਸੇ ਦੇ ਕਮਰਿਆਂ ਦੇ ਵਿੱਚ ਉਹਨਾਂ ਦੀ ਆਵਾਜ਼ ਗਈ ਸੀ। ਉਹਨਾਂ ਦੇ ਵੱਲੋਂ ਸੁਣਿਆ ਗਿਆ ਕਿ ਦੋ ਜਣੇ ਝਗੜ ਰਹੇ ਨੇ। ਕਾਰਨ ਕੀ ਸੀ ਇਹ ਤਾਂ ਨਹੀਂ ਸਮਝ ਆ ਰਿਹਾ ਸੀ, ਪਰ ਜਦੋਂ ਇਹ ਲੜਾਈ ਸ਼ਾਂਤ ਹੋਈ ਤਾਂ ਉੱਥੇ ਚੁੱਪ ਪਸਰ ਗਈ, ਜਿਸ ਤੋਂ ਬਾਅਦ ਉਸ ਬਿਲਡਿੰਗ ਦੇ ਵਿੱਚੋਂ ਹੀ ਪੁਲਿਸ ਨੂੰ ਫੋਨ ਕਰਕੇ ਸੂਚਿਤ ਕੀਤਾ ਗਿਆ ਅਤੇ ਨਾਲ ਹੀ ਪਤਾ ਲੱਗਦਾ ਹੈ ਕਿ ਅੰਦਰ ਇੱਕ ਹੋਣਹਾਰ ਹੁਸ਼ਿਆਰ ਧੀ ਦੀ ਜਾਨ ਲੈ ਲਈ ਗਈ। ਇਸ ਮਗਰੋਂ ਪਿਤਾ ਹੀ ਆਖਦੇ ਨੇ ਕਿ ਆਪਣੀ ਧੀਆਂ ਨੂੰ ਸਮਝੋ, ਆਪਣੀ ਧੀਆਂ ਦੇ ਨਾਲ ਹੋ ਰਹੇ ਮਾੜੇ ਕੰਮਾਂ ਨੂੰ ਦੇਖੋ, ਕਿਉਂਕਿ ਇਸ ਮਾਮਲੇ ਦੇ ਵਿੱਚ ਕੁੜੀ ਦੇ ਵੱਲੋਂ ਆਪਣੇ ਮਾਪਿਓ ਨੂੰ, ਭਰਾਵਾਂ ਨੂੰ ਇੱਕ ਵੀ ਗੱਲ ਦੱਸੀ ਨਹੀਂ ਗਈ ਸੀ। ਸਭ ਕੁਝ ਵਾਪਰਨ ਤੋਂ ਬਾਅਦ ਮਾਪਿਓ ਨੇ ਹੀ ਕਿਹਾ ਕਿ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਉਹ ਕਿਹੋ ਜਿਹੀ ਜ਼ਿੰਦਗੀ ਜੀ ਰਹੀ ਸੀ। ਜਦੋਂ ਇਸ ਕੁੜੀ ਦੇ ਕੁਝ ਦੋਸਤਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਇਹ ਆਖਦੇ ਨੇ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਇਹ ਕੁੜੀ ਵਿਆਹੀ ਹੋਈ ਹੈ। ਇੱਕ ਦਿਨ ਉਸਦੇ ਫੋਨ ਦੇ ਵਿੱਚੋਂ ਅਚਾਨਕ ਜਦੋਂ ਪੰਜਾਬੀ ਵਿਆਹ ਹੁੰਦਿਆਂ ਦੀਆਂ ਕੁਝ ਤਸਵੀਰਾਂ ਸਾਹਮਣੇ ਆ ਗਈਆਂ ਤਾਂ ਕੁੜੀ ਦਾ ਕਹਿਣਾ ਸੀ ਕਿ ਇਹ ਮੇਰੇ ਕਿਸੇ ਕਜ਼ਨ ਦੇ ਵਿਆਹ ਦੀਆਂ ਤਸਵੀਰਾਂ ਨੇ, ਮੇਰੇ ਵਿਆਹ ਦੀਆਂ ਨਹੀਂ। ਯਾਨੀ ਕਿ ਉਹ ਆਪਣੇ ਦੋਸਤਾਂ ਤੋਂ ਇਸ ਗੱਲ ਨੂੰ ਲੁਕੋ ਰਹੀ ਸੀ ਕਿ ਉਹ ਵਿਆਹੀ ਹੋਈ ਹੈ। ਆਪਣੇ ਘਰ ਦੇ ਵਿੱਚ ਹੋ ਰਹੇ ਹਾਲਾਤਾਂ ਨੂੰ ਉਹ ਮਾਪਿਓ ਦੇ ਨਾਲ ਸਾਂਝਾ ਨਹੀਂ ਕਰ ਰਹੀ ਸੀ। ਜੋ ਉਸ ਦੀ ਅਸਲ ਜ਼ਿੰਦਗੀ ਸੀ ਉਹ ਦੋਸਤਾਂ ਦੇ ਨਾਲ ਸਾਂਝੀ ਨਹੀਂ ਕਰ ਰਹੀ ਸੀ। ਕੁਝ ਇੱਕ ਦੋ ਦੋਸਤਾਂ ਨੂੰ ਹੀ ਸਾਰੀ ਸੱਚਾਈ ਪਤਾ ਸੀ ਅਤੇ ਅੰਤ ਨੂੰ ਉਹ ਅੰਦਰ ਹੀ ਘੁੱਟ-ਘੁੱਟ ਕੇ ਜੀ ਰਹੀ ਸੀ। ਪਰ ਜਦੋਂ ਉਸਨੇ ਇਹ ਸਾਰਾ ਬੋਝ ਉਤਾਰਨਾ ਚਾਹਿਆ, ਕਿਉਂਕਿ ਉਸਨੂੰ ਪਤਾ ਸੀ ਕਿ ਇਹਨਾਂ ਗੱਲਾਂ ਦਾ ਹੱਲ ਉਸਦੇ ਪਤੀ ਦੇ ਕੋਲ ਹੀ ਹੈ, ਕਿਉਂਕਿ ਮੁਸ਼ਕਿਲਾਂ ਹੀ ਉੱਥੋਂ ਖੜੀਆਂ ਹੋ ਰਹੀਆਂ ਨੇ, ਤਾਂ ਉਸਨੇ ਗੱਲਬਾਤ ਦਾ ਰਾਹ ਅਖਤਿਆਰ ਕੀਤਾ। ਪਰ ਇਹ ਨਹੀਂ ਪਤਾ ਸੀ ਕਿ ਉਹ ਇੰਨੀ ਛੋਟੀ ਸੋਚ ਦਾ ਮਾਲਕ ਹੈ ਕਿ ਉਸਦੇ ਦਿਲ ਦਿਮਾਗ ਤੱਕ ਪਤਨੀ ਦੀਆਂ ਗੱਲਾਂ ਪਹੁੰਚਣੀਆਂ ਹੀ ਨਹੀਂ।